ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਲਓ ਜੀ, ਆਪਾਂ ਕਰੀਏ ਬਲੌਗ ਸ਼ੁਰੂ। ਤੇ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਆ ਕਿ ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੇ ਮੇਰੇ ਸਭ ਭੈਣ ਭਰਾ ਰਲ ਮਿਲ ਕੇ ਤਾਂ ਜੋ। ਤੇ ਚਲੋ ਜੀ, ਹੁਣ ਆਪਾਂ ਕਰੀਏ ਵੀਡੀਓ ਸ਼ੁਰੂ। ਆਪਾਂ ਬਣਾਈਏ ਸਬਜੀ। ਇੱਧਰ ਮੈਂ ਚੀਰ ਲਿਆ, ਵੇਖੋ ਆਲੂ, ਆਲੂ ਚੀਰੇ ਆ ਤੇ ਇੱਧਰ ਆ ਨਿਊਟਰੀ ਕੋਸਾ ਪਾਣੀ ਕਰਕੇ ਭੇਵੀਂ ਸੀ। ਇਹਨੂੰ ਹੁਣ ਆਪਾਂ ਪਾਣੀ ਇੱਕ ਵਾਰੀ ਨਿਚੋੜ ਕੇ ਤੇ ਦੂਜੇ ਦੋ ਪਾਣੀਆਂ ਠੰਡੇ ਵਿੱਚ ਦੀ ਕੱਢਦੇ ਆ, ਕਿਉਂਕਿ ਉਦੋਂ ਦੀ ਇਹ ਭੇਵੀਂ ਸੀ ਆਵੇ। ਤੇ ਹੁਣ ਆਪਾਂ ਇੱਧਰ ਤੇਲ ਗਰਮ ਹੋ ਗਿਆ, ਹੁਣ ਆਪਾਂ ਪਾਈਏ ਜੀਰਾ। ਤੇ ਲਓ ਜੀ, ਜੀਰਾ ਵੀ ਦਿੱਤਾ ਆਪਾਂ ਪਾ। ਤੇ ਇੱਧਰ ਮੈਂ ਗ੍ਰਾਈਂਡ ਕਰ ਲਿਆਈ ਆ ਮਸਾਲਾ, ਅਦਰਕ, ਸੌਰੀ, ਲਸਣ, ਪਿਆਜ਼ ਤੇ ਹਰੀ ਮਿਰਚ ਤੇ ਟਮਾਟਰ। ਟਮਾਟਰ ਵੀ ਵਿੱਚੇ ਹੀ ਪਾਤਾ ਮੈਂ, ਮੁੜ ਕੇ ਵੀ ਨਾਲ ਹੀ ਪਾਉਣਾ। ਧਰਨ ਨੂੰ ਕੁਛ ਵੀ ਹੈ ਨਹੀਂ। ਤੇ ਫਿਰ ਮੈਂ ਚੱਲ ਆਲੂ ਨਿਊਟਰੀ ਬਣਾ ਲੈਂਦੇ ਹਾਂ। ਨਾਲੇ ਇਹਦਾ ਯੋਧੇ ਦਾ ਡੈਡੀ ਵੀ ਖੁਸ਼ ਹੋ ਕੇ ਖਾ ਲੈਂਦਾ ਤਰੀ ਵਾਲੀ ਸਬਜ਼ੀ। ਫਿਰ ਸੁੱਕੀ ਸਬਜ਼ੀ ਦੇ ਨਾਲ ਉਹ ਆਂਹਦਾ ਦਹੀਂ ਹੋਵੇ। ਤੁਹਾਨੂੰ ਪਤਾ ਹੁਣ ਇੰਨਾ ਮੁੱਲ ਦਾ ਦਹੀਂ ਕਿੱਥੋਂ ਆਵੇ ਅਜੇ। ਤੇ ਮਸਾਂ ਦੁੱਧ ਦਾ ਹੀ ਸਰਦਾ। ਦੁੱਧ ਵੀ ਸਗੋਂ ਸਵੇਰ ਤੋਂ ਘੱਟ ਕਰ ਦੇਣਾ, ਕਿਲੋ ਹੀ ਲਿਆਇਆ ਕਰਨਾ। ਲਓ ਜੀ, ਇੱਧਰ ਆਪਾਂ ਬਾਲਟੀ ਭਰ ਲਗੇ, ਤੇ ਮੈਂ ਹੁਣੇ ਭਰੀ ਸੀ। ਤੇ ਫਿਰ ਹੁਣ ਨਹੀਂ ਦੁੱਧ ਲਿਆਉਣਾ। ਤੇ ਰਾਤੀ ਲਿਆਂਦਾ ਸੀ 2 ਕਿਲੋ, ਤੇ ਉਹ ਹੈਗਾ ਵਾ। ਕੱਲ੍ਹ ਵਾਲਾ ਉੱਦਾਂ ਹੀ ਪਿਆ ਤੇ ਅੱਜ ਵਾਲੇ ਚੋਂ ਥੋੜ੍ਹਾ ਕੁ ਵਰਤਿਆ। ਇੱਕ ਵਾਰੀ ਅਸੀਂ ਚਾਹ ਬਣਾਈ ਆਣ ਕੇ, ਤੇ ਅਸੀਂ ਚੱਲ ਗਏ ਸੁਲਤਾਨਪੁਰ ਤੇ ਗੋਇੰਦਵਾਲ ਸਾਹਿਬ, ਤੇ ਅਸੀਂ ਆਏ, ਆਣ ਕੇ ਲੰਮੇ ਪੈ ਗਏ। ਤੇ ਹੁਣ ਬਣਾਈ ਚਾਹ 5 ਵਜੇ, ਨਾਲੇ ਗੁੱਧਾ ਆਟਾ ਤੇ ਨਾਲੇ ਆਪਾਂ ਪਰੌਂਠੀਆਂ ਲਾਹੀਆਂ ਦੋ ਦੋ। ਭੁੱਖ ਲੱਗੀ, ਸਵੇਰ ਦਾ ਉੱਥੋਂ ਪ੍ਰਸ਼ਾਦਾ ਛਕਿਆ ਸੀ ਬਾਬਾ ਜੀ ਦੇ ਹੀ ਸੁਲਤਾਨਪੁਰ ਲੋਧੀ ਤੋਂ, 8 ਵਜੇ ਦਾ ਫੁਲਕਾ ਖਾਧਾ ਸੀ। ਭੁੱਖ ਲੱਗੀ ਤੇ ਅਸੀਂ ਕਿਹਾ ਚੱਲ। ਤੇ ਚਲੋ ਜੀ, ਆਪਾਂ ਲਾਈਏ ਤੜਕਾ ਲਾ ਲਈਏ, ਬਣੇ ਰਹੋ ਵੀਡੀਓ ਦੇ ਨਾਲ।
ਆਪਾਂ ਕੜੀ ਪੱਤਾ ਵੀ ਪਾ ਦਈਏ। ਆਵੇ ਆਪਣੇ ਕੋਲ ਕੜੀ ਪੱਤਾ ਹੈਗਾ ਵਾਧੂ। ਆਪਣੇ ਲਾਗੇ ਆਵੇ ਕਿਸੇ ਨੇ ਲਾਇਆ ਬੂਟਾ, ਬਹੁਤ ਹੋਇਆ ਉਹ। ਤੇ ਪਾ ਦਈਏ। ਲਓ ਜੀ, ਆਪਾਂ ਪਾਤਾ ਜੀ ਕੜੀ ਪੱਤਾ। ਆਲੂ ਵੀ ਪਾਤੇ ਤੇ ਮੂੰਗਫਲੀਆਂ ਵੀ ਪਾਤੀਆਂ। ਹੁਣ ਆਪਾਂ ਪਾ ਦਈਏ ਪਾਣੀ। ਆਹ ਰੱਖ ਦਿੰਦੇ ਇੱਥੇ। ਲਓ ਜੀ, ਸਬਜ਼ੀ ਨੂੰ ਲੱਗ ਗਿਆ ਜੀ ਤੜਕਾ। ਕਿਉਂਕਿ ਉੱਤੇ ਕੋਠੇ ਤੇ ਮੈਂ ਬੈਠੀ ਹਾਂ, ਬੈਠੀ ਬੈਠੀ ਮੈਂ ਚੀਰ ਕੇ ਆਈ।
ਉਹ ਲਿਆਓ ਬਰਫ਼ ਦਾ ਸੋਹਣਾ ਜਿਹਾ ਕੱਢ ਕੇ। ਪਾ ਦਈਏ ਇੱਕ। ਅੱਧਾ ਕੁ ਹੈਗਾ ਵਾ, ਨਿੱਕਾ ਲੈ ਆਇਓ। ਲਓ ਜੀ। ਵੇਖੋ ਜੀ, ਸਬਜ਼ੀ ਨੂੰ ਲੱਗ ਗਿਆ ਤੜਕਾ। ਹਾਂ, ਬਸ ਹੁਣ ਬਣ ਜਾਣੀ ਆ ਸਬਜ਼ੀ, ਬਣਨੀ ਵਾਲੀ। ਵੇਖੋ, ਆਲੂ ਨੋਟਰੀ ਸੰਘਣੀ ਕਰਦੇ ਆ ਤਰੀ ਆਪਾਂ, ਇੰਨੀ ਤਰੀ ਬਣਾ ਕੇ ਕੀ ਕਰਨੀ ਆ। ਚਲੋ ਜੀ, ਅੱਜ ਵਾਲਾ ਵਲੌਗ ਇੰਨਾ ਹੀ ਆ। ਦੁੱਧ ਤੇ ਆਪਾਂ ਲਿਆਉਣਾ ਨਹੀਂ, ਕਿਉਂਕਿ ਦੁੱਧ ਹੈਗਾ ਵਾ ਫਰਿੱਜ 'ਚ ਪਿਆ। ਉਹ ਸਗੋਂ ਮਲਾਈ ਸਾਰੀ ਇਕੱਠੀ ਕਰਕੇ ਉਹਨੂੰ ਦਹੀਂ ਲਾਉਣਾ, ਰੱਖਣਾ ਵਾ। ਸਵੇਰੇ ਰਿੜਕ ਕੇ ਇੱਕ ਹੋਰ ਵੀ ਮੱਖਣੀ ਪਈ, ਤੱਤਾ ਕਰਕੇ ਘਿਓ ਬਣਾ ਲੈਂਦੇ ਆ, ਕਿਉਂਕਿ ਉਹ ਰਾਤ ਇੱਕ ਜਿਹੜੀ ਮੱਖਣੀ ਆ ਤੇ ਉਹ ਜਾਗ ਲਾ ਕੇ ਰੱਖ ਛੱਡੀ ਸੀ ਤੇ ਉਹ ਖੱਟੀ ਆ। ਨਾਲੇ ਘਿਓ ਬਣ ਜੂ ਤੇ ਘਿਓ ਵਰਤਿਆ ਜਾਊਗਾ। ਚਲੋ ਜੀ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰਿਓ ਜੀ।